ਹਾਂਜੀ ਭਾਈ, ਕੀ ਨਾਂ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਮੀਤ ਸਿੰਘ ਹੈ ਜੀ। ਅੱਜ ਅਸੀਂ ਸਮੁੱਚੀ ਖਾਲਸਾ ਏਡ ਟੀਮ, ਜਿਸ ਵਿੱਚ ਭਾਜੀ ਅੰਮ੍ਰਿਤਪਾਲ ਸਿੰਘ, ਮੁਹੱਬਤਪਾਲ ਸਿੰਘ, ਸਤਿੰਦਰਵੀਰ ਸਿੰਘ, ਸਾਹਿਬ ਰਣਜੀਤ ਸਿੰਘ ਜੀ, ਅਸੀਂ ਅੱਜ ਪੰਜ ਮੈਂਬਰੀ ਟੀਮ ਜਿਹੜੀ ਆ ਤੁਹਾਡੇ ਅਜਨਾਲਾ ਖੇਤਰ ਦੇ ਹੜ੍ਹ ਪੀੜਤ ਕਿਸਾਨਾਂ ਦੇ, ਜਿਨ੍ਹਾਂ ਦਾ ਝੋਨਾ ਖਰਾਬ ਹੋ ਗਿਆ ਜਾਂ ਵਿੱਚੇ ਵਾਹੁਣਾ ਪੈ ਰਿਹਾ ਹੈ, ਉਹਨਾਂ ਨੂੰ ਵੀਹ ਲੀਟਰ ਪ੍ਰਤੀ ਕਿੱਲੇ ਦੇ ਹਿਸਾਬ ਦੇ ਨਾਲ ਅਸੀਂ ਤੇਲ ਦੇ ਰਹੇ ਹਾਂ ਤਾਂ ਕਿ ਉਹ ਆਪਣੀ ਫਸਲ ਅਗਲੀ ਵਾਸਤੇ ਤਿਆਰੀ ਕਰ ਸਕਣ। ਅਸੀਂ ਦਸ ਹਜ਼ਾਰ ਲੀਟਰ ਤਲਵੰਡੀ ਰਾਏ ਦਾਦੂ, ਤਕਰੀਬਨ ਨੌ ਹਜ਼ਾਰ ਲੀਟਰ ਕਮੀਰਪੁਰਾ, ਬਾਰਾਂ ਸੌ ਸੱਠ ਲੀਟਰ ਡੱਬਰ, ਇਸੇ ਤਰ੍ਹਾਂ ਹੀ ਹੋਰਨਾਂ ਪਿੰਡਾਂ ਦੇ ਵਿੱਚ ਉਹਨਾਂ ਦੀ ਜ਼ਰੂਰਤ ਦੇ ਮੁਤਾਬਕ ਤੇਲ ਦੀਆਂ ਪਰਚੀਆਂ ਅੱਜ ਅਸੀਂ ਇੱਥੋਂ ਨਿਆਰਾ ਪੈਟਰੋਲ ਪੰਪ ਦੀਆਂ ਦਿੱਤੀਆਂ, ਜਿੱਥੇ ਅੱਜ ਅਸੀਂ ਵੀਹ ਹਜ਼ਾਰ ਲੀਟਰ ਤੇਲ ਜਿਹੜਾ ਲੋਕਾਂ ਨੂੰ ਡਿਲੀਵਰ ਕਰ ਦਿੱਤਾ ਹੈ, ਬਾਕੀ ਕੱਲ੍ਹ ਨੂੰ ਦੇ ਦਿੱਤਾ ਜਾਵੇਗਾ।
ਵੱਡੀ ਦਿੱਕਤ ਆ ਰਹੀ ਸੀ ਲੋਕਾਂ ਨੂੰ ਡੀਜ਼ਲ ਦੇ ਕਾਰਨ?
ਦਿੱਕਤ ਇਸ ਤਰ੍ਹਾਂ ਜੀ, ਹਮਦਰਦੀ ਦੇ ਨਾਤੇ ਦਾਨੀ ਸੱਜਣਾ ਨੇ ਅੱਜ ਵੀ ਸਾਨੂੰ ਕੋਈ ਸੁਹਾਲਾ ਮੁਹਾਲੀ ਤੋਂ ਤਿੰਨ ਲੱਖ ਰੁਪਏ ਦੀ ਸੇਵਾ ਕਰਕੇ ਗਏ ਨੇ, ਉਹਨਾਂ ਦਾ ਬਹੁਤ ਧੰਨਵਾਦ ਹੈ ਜੀ। ਇਹ ਕਿਸਾਨਾਂ ਦਾ ਹੱਥ ਫੜਿਆ ਉਹਨਾਂ ਨੇ ਆਣ ਕੇ ਵੀ ਆਪਣੀ ਅਗਲੀ ਫਸਲ ਦੀ ਤਿਆਰੀ ਕਰਨ। ਅਸੀਂ ਬੀਜ, ਖਾਦ, ਜੋ ਵੀ ਸੇਵਾ ਸਾਡੀ ਸੰਸਥਾ ਵੱਲੋਂ ਹੋਰ ਆਵੇਗੀ, ਇਹਨਾਂ ਜੋ ਸਾਡੀਆਂ ਸਰਵੇ ਟੀਮਾਂ ਨੇ ਲਿਸਟਾਂ ਬਣਾਈਆਂ ਨੇ, ਉਹਨਾਂ ਦੇ ਮੁਤਾਬਕ ਪਿੰਡ ਦੇ ਮੋਹਤਬਰ ਸੱਜਣਾ, ਸਰਪੰਚਾਂ, ਨੰਬਰਦਾਰਾਂ ਦੀ ਹਾਜ਼ਰੀ ਦੇ ਵਿੱਚ ਸਭਨਾਂ ਨੂੰ ਅਸੀਂ ਜਿਹੜਾ ਆ ਉਹ ਡਿਲੀਵਰ ਕੀਤੀਆਂ ਪਰਚੀਆਂ, ਤਾਂ ਕਿ ਹਰ ਬੰਦੇ ਦੀ ਹੱਕ ਰਸੀ ਜਿਹੜੀ ਹੋਵੇ, ਕੋਈ ਰਹਿ ਨਾ ਜਾਵੇ। ਜੇ ਕੋਈ ਰਹਿੰਦਾ ਵੀ ਆ ਤਾਂ ਅਸੀਂ ਉਹ ਤੋਂ ਦੁਬਾਰਾ ਮਨਜ਼ੂਰੀ ਲੈ ਕੇ ਉਹਨਾਂ ਨੂੰ ਫਿਰ ਡਿਲੀਵਰ ਕਰਾਵਾਂਗੇ।
ਇਹ ਸੇਵਾ ਚੱਲਦੀ ਰਹੇਗੀ?
ਇਹ ਸੇਵਾ ਨਿਰੰਤਰ ਜਿੰਨਾ ਚਿਰ ਤੱਕ ਕਣਕ ਦੀ ਬਿਜਾਈ ਮੁਕੰਮਲ ਨਹੀਂ ਹੁੰਦੀ, ਇੱਥੋਂ ਅਜਨਾਲਾ ਤੋਂ ਲੱਗ ਕੇ ਰਮਦਾਸ ਏਰੀਏ ਸਮੁੱਚੇ ਜਿੰਨੇ ਚਾਲੀ ਪੰਜਾਹ ਪਿੰਡ, ਤਕਰੀਬਨ ਅਸੀਂ ਪੈਂਤੀਆਂ ਪਿੰਡਾਂ ਦੀਆਂ ਲਿਸਟਾਂ ਸਾਡੇ ਕੋਲ ਤਿਆਰ ਆ, ਜਿਨ੍ਹਾਂ ਚੋਂ ਦਸਾਂ ਪਿੰਡਾਂ ਨੂੰ ਅਸੀਂ ਪਰਚੀਆਂ ਡਿਲੀਵਰ ਕਰਤੀਆਂ। ਅਗਲੇ ਇੱਕ ਹਫ਼ਤੇ ਦੇ ਵਿੱਚ ਵਿੱਚ ਅਸੀਂ ਬਾਕੀ ਪੈਂਤੀਆਂ ਚਾਲੀਆਂ ਪਿੰਡਾਂ ਨੂੰ ਡੀਜ਼ਲ ਜਿਹੜਾ ਮੁਹੱਈਆ ਕਰਵਾ ਦਿੱਤਾ ਗਾ।
ਕੋਈ ਦਿੱਕਤ?
ਮੁਸ਼ਕਲਾਂ ਤਾਂ ਵੇਖੋ ਜੀ, ਕਿਸਾਨਾਂ ਨੂੰ ਵੇਖੋ ਜਿਹੜੀ ਹੜ੍ਹ ਦੀ ਇਹ ਅਣਚਾਹੀ ਮਤਲਬ ਵਿਪਤਾ ਆਣ ਪਈ ਆ, ਇਹ ਸਰਕਾਰ ਵੀ ਸਹਾਇਤਾ ਕਰੇ, ਸੰਸਥਾਵਾਂ ਵੀ ਕਰਨ, ਫਿਰ ਵੀ ਪੂਰੀ ਨਹੀਂ ਹੋਣੀ, ਪਰ ਯਥਾਯੋਗ ਜੋ ਵੀ ਸੰਸਥਾਵਾਂ ਕਰ ਰਹੀਆਂ ਉਹਨਾਂ ਦਾ ਧੰਨਵਾਦ ਆ। ਖਾਲਸਾ ਏਡ ਹੁੰਮ ਹੁਮਾ ਕੇ ਸਭ ਤੋਂ ਵੱਧ ਸੇਵਾ ਜਿਹੜੀ ਉਹ ਕਰ ਰਹੀ ਆ। ਕੱਲ੍ਹ ਅਸੀਂ ਪਰਸੋਂ ਬਟਾਲੇ ਦੇ ਵਿੱਚ ਵੀਹ ਮੱਝਾਂ ਵੀ ਦਿੱਤੀਆਂ ਜਿਨ੍ਹਾਂ ਦੇ ਪਸ਼ੂ ਮਰ ਗਏ ਸੀ ਇਸ ਵਿਪਤਾ ਦੇ ਵਿੱਚ।
ਮੈਂ ਸਰਪੰਚ ਗੁਰਨਾਮ ਸਿੰਘ, ਪਿੰਡ ਕਬੀਰਪੁਰਾ। ਭਾਈ ਜੀ, ਖਾਲਸਾ ਏਡ ਵਾਲੇ ਆਏ ਨੇ ਅੱਜ ਸਾਡੇ ਪਿੰਡ, ਪਰਚੀਆਂ ਦੇ ਚਲੇ ਤੇਲ ਦੀਆਂ, ਜੋ ਕਿ ਇੱਕ ਕਿੱਲੇ ਨੂੰ ਪ੍ਰਤੀ ਵੀਹ ਲੀਟਰ ਤੇਲ ਦੇ ਰਹੇ ਨੇ, ਅਤੇ ਜਿਹਦੇ ਦੇ ਨਾਲ ਬਹੁਤ ਜ਼ਿਆਦਾ ਇਹਦੇ ਨਾਲ ਜ਼ਿਮੀਂਦਾਰਾਂ ਨੂੰ ਜਿਹੜੀ ਵੀ ਬਾਂਹ ਫੜੀ ਇਹਨਾਂ ਨੇ ਆ ਕੇ ਇਸ ਔਖੀ ਘੜੀ ਦੇ ਵਿੱਚ, ਜੋ ਸਾਡਾ ਪਿੰਡ ਹੜ੍ਹ ਦੇ ਨਾਲ ਸਾਰਾ ਹੀ ਸੌ ਪਰਸੈਂਟ ਹੀ ਖਰਾਬ ਹੋ ਗਿਆ ਸੀ, ਅਤੇ ਜੋ ਕਿ ਜ਼ਿਮੀਂਦਾਰ ਇਸ ਟਾਈਮ ਸੋਚੀ ਪਏ ਸੀ ਵੀ ਇਹ ਜਿਹੜਾ ਖਰਚਾ ਅਸੀਂ ਲਾਉਣਾ ਵਾ ਕਿੱਥੋਂ ਲਾਉਣਾ ਵਾ। ਸਾਰਿਆਂ ਤੋਂ ਮਹਿੰਗਾ ਇਸ ਟਾਈਮ ਲਾਈਏ ਤਾਂ ਡੀਜ਼ਲ ਮਹਿੰਗਾ ਆ, ਜਿਹੜਾ ਡੀਜ਼ਲ ਇੰਨਾ ਜ਼ਿਆਦਾ ਮਹਿੰਗਾ ਵਾ ਵੀ ਮੰਨ ਲਓ ਵੀ ਉਹ ਕਿੱਥੋਂ ਲਿਆਉਣਾ ਜ਼ਿਮੀਂਦਾਰ ਨੇ। ਅਸੀਂ ਇਹਨਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਆ ਕੇ ਸਾਡੀ ਅੱਜ ਔਖੇ ਵੇਲੇ ਸਾਡੀ ਇਹਨਾਂ ਨੇ ਬਾਂਹ ਫੜੀ ਆ, ਅਸੀਂ ਇਹਨਾਂ ਦਿਲੋਂ ਪਿੰਡ ਵਾਲੇ ਧੰਨਵਾਦ ਕਰਦੇ ਆ ਜੀ।
ਵੱਡਾ ਉਪਰਾਲਾ ਆ।
ਬਹੁਤ ਵੱਡਾ ਉਪਰਾਲਾ ਜੀ, ਬਹੁਤ ਵੱਡਾ ਇਹਨਾਂ ਦਾ ਜੀ। ਇਹ ਸੰਸਥਾ ਜਿਹੜੀ ਹੈ ਜੀ, ਅਸੀਂ ਇਹਨਾਂ ਨੂੰ ਦਿਲੋਂ ਸਲੂਟ ਹੈ ਜੀ ਇਹਨਾਂ ਨੂੰ। ਫਿਰ ਤੇਲ ਨਾ ਮਿਲਦਾ ਬਹੁਤ ਜ਼ਿਆਦਾ ਔਖਾ ਸੀ, ਅੱਗੇ ਕਰਜ਼ਾਈ ਸੀ, ਇੱਕ ਕਰਜ਼ਾ ਹੋਰ ਚੁੱਕਣਾ ਸੀ, ਆੜ੍ਹਤੀਆਂ ਨੇ ਵੀ ਜਵਾਬ ਦੇ ਦਿੱਤੇ ਸੀ ਇੱਧਰ ਜਿੰਨੇ ਪਿੰਡ ਸਾਡਾ ਨਾਲ ਇੱਦਾਂ ਹੋਏ ਸੀ। ਖਰਚੇ ਤੇ ਚਲੋ ਅੱਗੇ ਵੀ ਆੜ੍ਹਤੀਆਂ ਤੋਂ ਐਡਵਾਂਸ ਚੁੱਕ ਕੇ ਲਿਆਉਂਦੇ ਨੇ ਸਾਰੇ ਜ਼ਿਮੀਂਦਾਰ, ਖਾਦ ਬੀਜ ਦਵਾਈਆਂ ਜੋ ਲਿਆਉਂਦੇ ਸੀ ਪਹਿਲਾਂ, ਜੋ ਝੋਨੇ 'ਤੇ ਖਰਚਾ ਕੀਤਾ ਸੀ, ਝੋਨੇ ਤੁਹਾਨੂੰ ਪਤਾ ਖਰਚਾ ਕਾਫੀ ਹੋ ਜਾਂਦਾ ਵਾ। ਅਤੇ ਫਿਰ ਹੁਣ ਇਹ ਜਦੋਂ ਸਾਡੀ ਇਹਨਾਂ ਨੇ ਔਖੇ ਘੜੀ ਦੇ ਵਿੱਚ ਬਾਂਹ ਫੜੀ ਹੈ ਜੀ, ਅਸੀਂ ਧੰਨਵਾਦ ਕਰਦੇ ਇਹਨਾਂ ਦਾ ਬਹੁਤ ਜ਼ਿਆਦੀਆਂ ਜੀ। ਕੱਲ੍ਹ ਮੈਂ ਆਪਣੀ ਪੈਲੀ ਖੁਦ ਵਾਹ ਰਿਹਾ ਸੀ ਅਤੇ ਤਵੇ ਬੰਦ ਕੀਤੇ ਸੀ ਮਗਰੋਂ ਤਾਂ, ਪਰ ਫਿਰ ਵੀ ਟਰੈਕਟਰ ਨਹੀਂ ਚੱਲਦਾ। ਘੱਟੋ ਘੱਟ ਪੰਜਾਹ ਵਾਰੀ ਅਸੀਂ ਤਵੇ ਖੋਲ੍ਹ ਖੋਲ੍ਹ ਕੇ ਪਾਉਂਦੇ ਰਹੇ ਵੀ ਚੱਲ ਥੋੜ੍ਹੀ ਬਹੁਤੀ ਫੋਲੀ ਜਾਊਗੀ ਅਤੇ ਜਿਹਦੇ ਨਾਲ ਪੈਲੀ ਦੀ ਜਿਹੜੀ ਹਵਾ ਲੱਗ ਜਾਊਗੀ, ਕਣਕ ਬੀਜਣ ਯੋਗ ਹੋ ਜਾਊਗੀ, ਕਿਉਂਕਿ ਸੇਮ ਆ ਗਈ ਹੈ ਥੱਲੋਂ ਪੈਲੀਆਂ ਨੂੰ, ਬਹੁਤ ਜ਼ਿਆਦਾ ਔਖਾ ਕੰਮ ਜੀ।
ਕਣਕ ਬੀਜੀ ਜਾਊਗੀ।
ਕਣਕ ਵੇਖੋ ਜੀ, ਸ਼ਾਇਦ ਫੋਲਿਆਂ ਫਾਲਿਆਂ ਬੀਜੀ ਜਾਊਗੀ, ਕੁਛ ਰਹਿ ਵੀ ਜਾਣੀ ਜਗ੍ਹਾ ਜਿੱਥੇ ਵੀ ਥੱਲਿਓਂ ਸੇਮ ਆ ਗਈ, ਪਾਣੀ ਬਹੁਤ ਜ਼ਿਆਦਾ ਉੱਪਰ ਆ ਗਏ ਨੇ, ਉਹਦੇ ਕਰਕੇ ਬਹੁਤ ਜ਼ਿਆਦਾ ਘਾਟਾ, ਤੇਲ ਦੀ ਖਪਤ ਵੀ ਬਹੁਤ ਜ਼ਿਆਦਾ ਹੋਣੀ ਹੈ ਇਸ ਵਾਰ 'ਤੇ।
ਵੱਡਾ ਉਪਰਾਲਾ ਨਜ਼ਰ ਆ ਰਿਹਾ ਇਹਨਾਂ ਦਾ।
ਬਹੁਤ ਵੱਡਾ ਉਪਰਾਲਾ ਜੀ, ਅਸੀਂ ਸਲੂਟ ਮਾਰਦੇ ਹਾਂ ਇਹੋ ਜਿਹੀ ਸੰਸਥਾ ਨੂੰ, ਦਿਲੋਂ ਸਲੂਟ ਹੈ ਜੀ। ਸਾਡੇ ਪਿੰਡ ਵਾਸੀਆਂ ਨੇ ਧੰਨਵਾਦ ਕੀਤਾ ਇਹਨਾਂ ਦਾ ਆਇਆਂ ਦਾ।